मेरी बात एक सुनिए, punjab की और बाहर की स्थिति और है। Punjab में सीधे तौर पहले टाइम से ही देखो, वो लीडिंग पार्टी है, वो गवर्नमेंट में, हम ऑपोजिशन में, तो we are opposed to each other. ये तो कोई दो राय नहीं। वो तो अगर पूछना है तो वहाँ का जो हमारी स्टेट्स के यूनिट्स हैं, आप उनसे पूछिए। इधर हमारा प्रधानमंत्री क्या कहते हैं? प्रधानमंत्री तो हर रोज ऐसे बयान देते हैं, कई दफा आज बयान कुछ देते हैं, अगले दिन फिर <laughs> बदल लेते हैं बयान। तो प्राइम मिनिस्टर साहब तो इस दफा मैं ऐसे बौखलाहट की निशानी, जैसे जैसे बीजेपी हर राउंड में पीछे चल रही है, ऐसे बौखलाहट की शुरुआत हो रही है। इंडिया अलायंस का क्या प्रधानमंत्री जी को अब छह महीने के बाद पता चला? इंडिया अलायंस में ये जो आम आदमी पार्टी है, it is a partner of India Alliance, but in Punjab, Punjab में हमारा कोई इनसे लेना देना नहीं।
ਬਾਜਵਾ ਸਾਹਿਬ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨੇ ਖਹਿਰਾ ਸਾਹਿਬ ਦੇ ਅ, ਗੱਲ ਦੇ ਉੱਪਰ ਵੀ ਅੱਜ ਉਹਨਾਂ ਨੇ
ਦੇਖੋ, ਮੇਰੀ ਗੱਲ ਸੁਣੋ, ਮੈਂ ਪ੍ਰੈਸ ਸਟੇਟਮੈਂਟ ਜਾਰੀ ਕਰ ਦਿੱਤੀ ਹੈ। ਖਹਿਰਾ ਸਾਹਿਬ ਦੇ ਬਿਆਨਾਂ ਨਾਲ ਕ- punjab ਦੀ ਕਾਂਗਰਸ ਤੇ ਹਿੰਦੁਸਤਾਨ ਦੀ ਕਾਂਗਰਸ ਬਿਲਕੁਲ ਸਹਿਮਤ ਨੇ। ਇਹ ਉਹਨਾਂ ਦੇ ਪਰਸਨਲ ਬਿਆਨ ਨੇ। ਅ, ਮੈਂ ਬਕਾਇਦਾ ਤੌਰ ਕਹਿ ਦਿੱਤਾ, ਹਰ ਹਿੰਦੁਸਤਾਨੀ ਨੂੰ ਹਰ ਸੂਬੇ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਪੂਰਨ ਹੱਕ ਏ ਆਪਣੀ ਵੋਟ ਬਣਾਉਣ ਦਾ ਵੀ, ਕੰਮ ਲੈਣ ਦਾ ਵੀ। ਸੋ ਖਹਿਰਾ ਸਾਹਿਬ ਦੇ ਨਿੱਜੀ ਵਿਊਜ਼ ਨੇ, ਕਾਂਗਰਸ ਇਹਨਾਂ ਦੇ ਵਿਊ ਨਾਲ ਸਹਿਮਤ ਨਹੀਂ।
ਕਿ ਹਰਿਆਣਾ ਜਿੱਤਣਾ ਸਾਡੇ ਲਈ ਜ਼ਰੂਰੀ ਹੈ। Punjab 'ਚ ਤੁਹਾਨੂੰ ਪਤਾ ਜੋ ਹੋਣਾ ਹੈ, ਹਰਿਆਣਾ ਸਾਡੇ ਲਈ ਜਿੱਤਣਾ ਜ਼ਰੂਰੀ ਹੈ, ਤਾਂ ਅਸੀਂ ਹਰਿਆਣਾ 'ਚ ਰਹਿ ਕੇ punjab ਚਲਾਵਾਂਗੇ ਅਸੀਂ।
ਦੇਖੋ, ਮੇਰੀ ਮੇਰੀ ਮੇ- ਮੇਰੀ ਸੁਣੋ, ਇਹ punjab ਹਰਿਆਣੇ 'ਚ ਬਹਿ ਕੇ punjab ਚਲਾਉਣ ਦੀ ਤਾਕਤ ਰੱਖਦੀ ਬੀਜੇਪੀ? ਇਹ ਤਾਂ punjab ਦੇ ਤੇ ਕਿਸੇ ਪਿੰਡ 'ਚ ਇਹਨਾਂ ਨੂੰ ਵੜਨ ਦਿੰਦੇ, ਹਰਿਆਣੇ 'ਚ ਬਹਿ ਕੇ ਕੀ ਚਲਾਉਣਗੇ? ਉਹਦਾ ਮਤਲਬ ਹੈ ਕਿ ਜੋ ਸਾਡੇ ਕਿਸਾਨਾਂ ਨਾਲ ਹਰਿਆਣਾ ਦੀ ਪ- ਪੁਲਿਸ ਨੇ ਕੀਤਾ, ਉਹਦਾ ਮਤਲਬ ਇਹ ਖੁਦ ਤਸਲੀਮ ਕਰ ਗਏ ਨੇ ਕਿ ਅਸੀਂ ਸੁੱਖ ਕਰ- ਕਰਨ ਸਿੰਘ ਦਾ ਜਿਹੜਾ ਕਤਲ ਹੋਇਆ ਤੇ ਚਾਰ ਸੌ ਤੋਂ ਵੱਧ ਕਿਸਾਨ ਫੱਟੜ ਹੋਏ ਨੇ, ਉਹਦਾ ਮਤਲਬ ਬੀਜੇਪੀ ਦੀ ਮਨਸ਼ਾ ਨਾਲ ਤੇ ਮਰਜ਼ੀ ਨਾਲ ਹੋਏ ਨੇ। ਇਹਦੇ ਆਪ ਤੁਸੀਂ ਖੁਦ ਕਹਿ ਰਹੇ ਹੋ ਕਿ ਉਹ ਕਹਿੰਦੇ ਹਰਿਆਣੇ 'ਚ ਬਹਿ ਕੇ ਅਸੀਂ punjab ਚਲਾਵਾਂਗੇ।
ਅੱਛਾ ਬਾਜਵਾ ਸਾਹਿਬ, ਜਿਸ ਤਰ੍ਹਾਂ ਹਰਸਿਮਰਤ ਕੌਰ ਬਾਦਲ ਤਿੰਨ ਵਾਰੀ ਲਗਾਤਾਰ ਇੱਥੋਂ ਜਿੱਤੀ ਹੈਗੀ ਹੈ, ਤੇ ਹੁਣ ਇਸ- ਇਸ ਵਾਰ ਵੀ ਦਾਅਵਾ ਕਰ ਰਹੇ, ਚੌਥੀ ਵਾਰ ਵੀ ਲੋਕ ਵੱਡੀ ਬਾਦਲ ਨਾਲ ਜਿੱਤ ਜਿਤਾਉਣਗੇ।
ਦੇਖੋ, ਇੱਕ ਮੇਰੀ ਗੱਲ ਸੁਣ ਲਓ, ਇਸ ਟਾਈਮ ਸ਼ੇਅਰ ਵੈਲਿਊ ਬਾਦਲਸ ਦੀ ਥੱਲੇ ਆ ਚੁੱਕੀ। ਇਸ ਟਾਈਮ ਸਰਦਾਰਨੀ ਹਰਸਿਮਰਤ ਕੌਰ ਜੀ ਨੂੰ ਕਿਸੇ ਪਾਸੇ ਸਪੋਰਟ ਮਿਲ ਨਹੀਂ ਰਹੀ, ਕਿਉਂਕਿ ਹਰਸਿਮਰਤ ਜੀ ਦਾ ਜਿੱਤਣਾ ਮਤਲਬ ਮੋਦੀ ਦਾ ਜਿੱਤਣਾ। ਤੋਂ punjab ਦੇ ਲੋਕਾਂ ਨੇ ਮਨ ਬਣਾ ਲਿਆ ਮੋਦੀ ਨੂੰ ਰਿਜੈਕਟ ਕਰਨ ਦਾ। ਸੋ ਇਹ ਸਿੱਧੇ ਤੌਰ ਇਹ ਵੋਟ ਜਿਹੜੀ ਹੈ, ਐਂਟੀ ਮੋਦੀ ਵੋਟ ਜਿਹੜੀ ਹੈ, ਉਹ punjab ਦੇ ਵਿੱਚ ਜਿਹੜੀ ਹੈ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਪੈਣੀ, ਨਾ ਆਪ ਨੂੰ ਪੈਣੀ ਹੈ ਤੇ ਨਾ ਅਕਾਲੀ ਦਲ।
ਬਾਜਵਾ ਸਾਹਿਬ।
अच्छा, सीएम भगवंत मान तो लगातार रोड शो कर रहे हैं, तेरह जीरो की बात हो रही है, punjab में तेरह जीरो होने वाला।
भैया, एक उनका टाइम होता है छह बजे सुबह से शाम के छह बजे तक, एक टाइम है उनका छह बजे शाम से सुबह के छह बजे तक। ये तेरह जीरो की स्टेटमेंट जो है वो शाम के छह बजे के बाद की। अगर सुबह पूछोगे तो ये जीरो तेरह हो जाएगा। इनकी एक भी सीट, अगर संगरूर की सीट ये जीत नहीं पा रहे तो कौन सी सीट जीतेंगे? तो आप आप हंड्रेड परसेंट इस बात पर बिल्कुल फिक्र छोड़ दीजिए।
ਬਾਜਵਾ ਸਾਹਿਬ,
इसके बाद Bhagwant will be no more the Chief Minister of Punjab.
Bajwa Sahib,
ये he is on his way out and AAP is also on his way out.
Bajwa ਸਾਹਿਬ, ਜਿਸ ਤਰ੍ਹਾਂ ਦੇ ਬਿਆਨ ਇਹਨਾਂ ਦੇ ਬੇਤੁਕੇ ਆ ਰਹੇ ਨੇ ਲੀਡਰਾਂ ਦੇ, ਖਾਸ ਕਰਕੇ ਭਾਜਪਾ ਦੇ, ਕਿਵੇਂ ਸਮਝਦੇ ਹੋ ਜੀ, ਜਿਵੇਂ ਹੰਸਰਾਜ ਹੰਸ ਲਗਾਤਾਰ ਬਿਆਨ,
ਤੁਸੀਂ ਵੇਖੋ ਜੋ ਹੰਸ ਕਹਿ ਰਿਹਾ, ਇੱਕ ਪਾਸੇ ਤੇ ਆਪਣੇ ਨੂੰ ਕਹਿ ਰਿਹਾ ਉਹ ਕਿਹੜਾ ਉਹ ਮਿੰਤ ਰਾਜ ਮਿੰਤ ਕੇ ਕੀ ਮਿੰਤ ਰਾ ਮਿੰਤ ਕਹੀ ਜਾਂਦਾ, ਦੂਜੇ ਪਾਸੇ ਦਬਕੇ ਮਾਰੀ ਜਾਂਦਾ, ਦੂਜੇ ਪਾਸੇ ਕਹੀ ਜਾਂਦਾ ਦੋ ਤਰੀਕ ਤੋਂ ਬਾਅਦ ਵੇਖੋ ਮੈਂ ਇਹਨਾਂ ਦਾ ਕਰਦਾ ਕੀ ਹੈ। ਸੇਮ ਹੈ ਬਿੱਟੂ ਕਹੀ ਜਾਂਦਾ ਕਿ ਮੈਂ ਨਾਂ ਨੋਟ ਕਰ ਲਿਆ, ਤੁਸੀਂ ਵੇਖੋ ਇਹਨਾਂ ਦਾ ਕਰਦੇ ਕੀ ਆ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਹੈ ਇਸ ਮਾਮਲੇ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਨੂੰ?
ਸਾਨੂੰ ਸ਼ਿਕਾਇਤ ਕਰਨ ਦੀ ਲੋੜ ਹੀ ਕੋਈ ਨਹੀਂ। ਸ਼ਿਕਾਇਤ ਸਾਨੂੰ ਕਿਹੜੀ ਗੱਲ ਦੀ ਕਰੀਏ? ਇਹਨਾਂ ਦਾ ਜਦੋਂ ਬਿਸਤਰਾ ਹੀ ਗੋਲ ਹੋ ਜਾਣਾ, ਸ਼ਿਕਾਇਤ ਕਿਹੜੀ ਗੱਲੋਂ ਕਰਨੀ? ਸ਼ਿਕਾਇਤ ਤੇ ਉਹ ਕਰਦੇ ਨੇ ਜਿਹੜੇ ਬੰਦੇ ਕਮਜ਼ੋਰ ਹੁੰਦੇ ਨੇ। ਅਸੀਂ ਕੋਈ ਸ਼ਿਕਾਇਤ ਨਹੀਂ ਕਰਦੇ। ਇਹਨਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੰਦੇ, ਸ਼ਹਿਰਾਂ 'ਚ ਨਿਕਲਣਾ ਕੁਝ ਨਹੀਂ।
ਬਾਜਵਾ ਸਾਹਿਬ ਅੱਜ ਤਿੰਨ ਰੈਲੀਆਂ ਕੀਤੀਆਂ, ਕਿਸ ਤਰ੍ਹਾਂ ਦਾ ਰਿਸਪੌਂਸ?
ਬਹੁਤ ਬਿਹਤਰੀਨ ਰਿਸਪਾਂਸ ਹੈ। ਮੇਰਾ ਖਿਆਲ punjab ਦੀ ਟੌਪ ਸੀਟਸ ਦੇ ਵਿੱਚੋਂ ਜੀਤ ਮਹਿੰਦਰ ਸਿੰਘ ਨੰਬਰ ਇੱਕ ਤੇ ਜਿੱਤੇਗਾ ਤੇ ਵੱਡੇ ਮਾਰਜਨ ਨਾਲ।
ਬਾਜਵਾ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।